ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS। ਦੱਸਦੀ ਕਿ ਸੁਜਾਨਪੁਰ ਦੇ ਪੂਰੀ ਹਸਪਤਾਲ ਦੀ ਕਲੋਨੀ ਵਿੱਚ ਉਸ ਸਮੇਂ ਧਮਾਕੇ ਨਾਲ ਸਨਸਨੀ ਫੈਲ ਗਈ, ਜਦੋਂ ਰਾਤ ਦੇ 2:45 ਵਜੇ ਇੱਕ ਸਿਲੰਡਰ ਫਟ ਗਿਆ ਅਤੇ ਦੇਖਦੇ ਹੀ ਦੇਖਦੇ ਧਮਾਕੇ ਦੀ ਆਵਾਜ਼ ਜ਼ੋਰ ਨਾਲ ਆਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਿਕ ਸੁਖਜਿੰਦਰ ਚੌਹਾਨ ਨੇ ਦੱਸਿਆ ਕਿ ਇਸ ਧਮਾਕੇ ਦੇ ਚਲਦੇ ਉਹਨਾਂ ਦੇ ਦੋ ਏਸੀ, ਇੱਕ ਵਾਸ਼ਿੰਗ ਮਸ਼ੀਨ ਅਤੇ ਫਰਿੱਜ ਸੜ ਗਈ ਅਤੇ ਲੈਂਟਰ ਨੂੰ ਵੀ ਨੁਕਸਾਨ ਹੋਇਆ ਹੈ। ਉੱਥੇ ਹੀ ਮੌਕੇ ਤੇ ਪੁਲਿਸ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੇਖੋ ਭਾਜੀ, ਮੇਰਾ ਨਾਮ ਸੁਚੰਦਰ ਚੌਹਾਨ ਹੈ ਜੀ। ਮੈਂ ਪੂਰੀ ਹਸਪੀਟਲ ਦੀ ਕਲੋਨੀ 'ਚ ਰਹਿੰਦਾ ਔਰ ਮੇਰਾ ਰਾਤੀ ਕੋਈ 2:45 ਵਜੇ ਨਾਲ ਬਲਾਸਟ ਹੋਇਆ ਬੜਾ ਜ਼ੋਰ ਦੀ ਔਰ ਸਿਲੰਡਰ ਫਟਿਆ। ਮੇਰੇ ਕੋਲ ਸਿਲੰਡਰ ਵੀ ਸੀਲ ਪੈਕ ਪਿਆ ਸੀ, ਐਕਸਟਰਾ ਸਿਲੰਡਰ ਸੀ ਔਰ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਾ ਮੇਰਾ। ਉਹਦੇ ਵਿੱਚ ਦੋ ਤਿੰਨ ਮੇਰੇ ਏਸੀ ਸੀ, ਫਰਿੱਜ ਵਗੈਰਾ, ਕਾਫੀ ਘਰ ਦਾ ਕਾਫੀ ਨੁਕਸਾਨ ਹੋ ਚੁੱਕਿਆ।
ਲੈਂਟਰ ਤੱਕ।
ਲੈਂਟਰ ਤੱਕ ਨੁਕਸਾਨ ਹੋ ਚੁੱਕੇ ਦਾ। ਤੇ ਮੈਂ ਬਸ ਗੁਜ਼ਾਰਿਸ਼ ਕਰਨਾ ਕਿ ਯਾਰ ਕੋਈ ਹੱਲ ਕੀਤਾ ਜਾਏ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਜਾਨੀ ਨਹੀਂ, ਬੱਚੇ ਨਹੀਂ ਸੀ ਘਰ ਹੈਗੇ ਮੇਰੇ, ਬੱਚੇ ਗਏ ਦੇ ਸੀ ਆਪਣੇ ਪੇਪਰ ਖਤਮ ਹੋ ਗਏ, ਉਹ ਬੱਚੇ ਗਏ ਹੋਏ ਸੀ ਕਿਤੇ ਤੇ ਮੈਂ ਇਕੱਲਾ ਹੀ ਘਰ ਬਸ।
ਹੁਣ ਤੁਸੀਂ ਕੋਈ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਨਾ ਕਿ ਇਹਦਾ ਕੋਈ ਦੇਖੋ, ਇੱਦਾਂ ਦੇ ਬਲਾਸਟ ਹੋਣ ਲੱਗ ਪਏ ਤੇ ਫਿਰ ਤੇ ਮਾੜੀ ਗੱਲ ਆ ਨਾ। ਇਹ ਸਿਲੰਡਰ ਸੀਲਡ ਪੈਕ ਸਿਲੰਡਰ ਫਟਿਆ, ਕੋਈ ਲੱਗੇ ਦਾ ਵੀ ਨਹੀਂ ਆਇਆ, ਲੱਗੇ ਦਾ ਵੀ ਉੱਥੇ ਨਾਲ ਪਿਆ ਸੀ, ਉਹ ਬਿਲਕੁਲ ਸਹੀ ਹੈ। ਜਿਹੜਾ ਸੀਲਡ ਪੈਕ ਆ ਉਹ ਫਟਿਆ।
ਕਿਹੜੀ ਕੰਪਨੀ ਦਾ ਸਿਲੰਡਰ?
ਇੰਡੀਅਨ।
ਸਰ, ਕੀ ਨਾਮ ਆਪਣਾ?
ਲਖਵਿੰਦਰ ਸਿੰਘ, sub inspector.
Sir, ਕੀ ਮਾਮਲਾ ਕਿਹੜਾ ਸਿਲੰਡਰ ਦਾ?
ਰਾਤੀ ਨਾ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਪੀਐਮਸੀ ਹਸਪਤਾਲ ਦੇ ਲਾਗੇ ਇੱਕ ਸਿਲੰਡਰ ਫਟਿਆ। ਰਾਤ ਵੀ ਅਸੀਂ ਸਮੇਤ ਪੁਲਿਸ ਪਾਰਟੀ ਆਏ, ਸਾਡੀ ਪੀਸੀਆਰ ਟੀਮ ਵੀ ਪਹੁੰਚੀ। ਸੁਬਾਹ ਅਸੀਂ ਫੇਰ ਆਏ ਹੁਣ ਇੱਥੇ ਤੇ ਸਾਨੂੰ ਸਾਰਾ ਕੁਛ ਇਹਨਾਂ ਦੱਸਿਆ ਜੀ ਸਚੰਦਰ ਚੌਹਾਨ ਜੀ ਨੇ। ਮੈਂ ਇਕੱਲਾ ਘਰ ਸੀ, ਬੱਚੇ ਜਿਹੜੇ ਪਰਿਵਾਰ ਸਮੇਤ ਗਏ ਸੀਗੇ ਤੇ ਘਰ ਦੇ ਰਿਹਾਇਸ਼ੀ ਮਕਾਨ ਦੇ ਮਗਰਲੇ ਪਾਸੇ ਓਪਨ ਜਗ੍ਹਾ 'ਚ ਇੱਕ ਸਿਲੰਡਰ ਸੀ ਇੰਡੀਅਨ ਕੰਪਨੀ ਦਾ, ਸੀਲ ਬੰਦ, ਉਹ ਫਟਿਆ। ਰਾਤ ਅਚਾਨਕ ਧਮਾਕਾ ਹੋਇਆ ਤੇ ਇਹ ਭੱਜ ਕੇ ਬਾਹਰ ਨੂੰ ਆ ਗਏ। ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਇਹਨਾਂ ਦਾ ਘਰੇਲੂ ਜਿਹੜਾ ਨੁਕਸਾਨ ਆ, ਇੱਕ ਏਸੀ ਦੋ ਦੱਸਿਆ ਇਹਨਾਂ ਨੇ ਸੜ ਗਏ ਨੇ, ਵਾਸ਼ਿੰਗ ਮਸ਼ੀਨ ਤੇ ਘਰ ਦਾ ਕਾਫੀ ਨੁਕਸਾਨ ਹੋਇਆ। ਉਹ ਦੇਖ ਲਿਆ ਜੀ ਮੌਕਾ, ਇਹਨਾਂ ਦੇ ਬਿਆਨ ਮੁਤਾਬਕ ਜੋ ਵੀ ਹੈਗਾ ਅੱਗੇ ਕਾਰਵਾਈ ਕਰਾਂਗੇ।